ਬੀਤੇ ਕੱਲ੍ਹ ਸ਼ਾਮ ਵੇਲੇ ਆਏ ਭਾਰੀ ਹਨੇਰੀ ਝੱਖੜ ਨੇ ਕਈ ਨੁਕਸਾਨ ਕੀਤੇ ਆ। ਉੱਥੇ ਹੀ ਨਾਲ ਲੱਗਦੇ ਪਿੰਡ ਵਣਵਾਲਾ ਵਿਖੇ ਵੀ ਇੱਕ ਸੈਲਰ ਦੇ ਕੰਧਾਂ ਜਿਹੜੀਆਂ ਹਨੇਰੀ ਨੇ ਤਹਿਸ ਨਹਿਸ ਕੀਤੀਆਂ ਨੇ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀ ਪਲ ਪਲ ਦੀ ਜਿਹੜੀ ਜਾਣਕਾਰੀ ਆ, ਕਿਸ ਤਰ੍ਹਾਂ ਜਿਹੜਾ ਇਹ ਵਣਵਾਲਾ ਵਿਖੇ ਬਰਾਸ ਰਾਈਸ ਮਿੱਲ ਦੇ ਵਿੱਚ ਨੁਕਸਾਨ ਹੋਇਆ ਹੈ, ਕੰਧਾਂ ਡਿੱਗੀਆਂ ਹੈ ਔਰ ਜਿਹੜੇ ਕਿ ਲੱਗੇ ਚੌਲ ਵੀ ਸਾਹਮਣੇ ਤੁਹਾਨੂੰ ਦਿਖਾਈ ਦੇਣਗੇ, ਉਹਨਾਂ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਹੈ। ਇਸ ਵਕਤ ਦਾ ਤੁਹਾਨੂੰ ਹੋਰ ਅਗਲਾ ਮੰਜ਼ਰ ਵੀ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਗੱਲ ਵੀ ਕਰਾਂਗੇ ਕਿ ਕਿਸ ਤਰ੍ਹਾਂ ਦੇ ਵਣਵਾਲਾ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕੱਲ੍ਹ ਸ਼ਾਮ ਵੇਲੇ ਕਾਫੀ ਹਨੇਰੀ ਝੱਖੜ ਆਇਆ, ਜਿਹਦੇ ਨਾਲ ਇਹ ਸੈਲਾ ਪਲਾਟ ਜਿਹੜਾ ਸੈਲਰ ਹੈ, ਇਹਦੀਆਂ ਵੀ ਕੰਧਾਂ ਕਾਫੀ ਡਿੱਗੀਆਂ, ਵੱਡਾ ਨੁਕਸਾਨ ਹੋਇਆ ਹੈ। ਕਿਉਂਕਿ ਇੱਥੇ ਜਿਹੜੇ ਕਿ ਚੌਲ ਔਰ ਜਿਹੜੇ ਜੀਰੀ ਰੱਖੀ ਹੋਈ ਸੀਗੀ, ਉਹ ਵੀ ਭਰੀਆਂ ਹੋਈਆਂ ਬੋਰੀਆਂ ਜਿਹੜੀਆਂ ਕਿਸੇ ਬਾਰਿਸ਼ ਜ਼ਿਆਦਾ ਆ ਜਾਂਦੀ ਤਾਂ ਕਾਫੀ ਨੁਕਸਾਨੀਆਂ ਜਾਣੀਆਂ ਸੀ। ਪਰ ਇਸ ਵਕਤ ਜਿਹੜਾ ਕਿ ਸੈਲਰ ਦੀ ਜਿਹੜੀ ਕੰਧ ਡਿੱਗੀ ਆ, ਕਾਫੀ ਵੱਡੀ ਕੰਧ ਸੀਗੀ ਜਿਹੜੀ ਕੀਤੀ ਹੋਈ ਸੀਗੀ, ਉਹ ਡਿੱਗਣ ਨਾਲ ਇੱਥੇ ਸੈਲਰ ਦਾ ਕਾਫੀ ਨੁਕਸਾਨ ਹੋਇਆ। ਕੁਛ ਹੋਰ ਵੀ ਇੱਕਾ ਦੁੱਕਾ ਥਾਵਾਂ 'ਤੇ ਸੈਲਰ ਦੇ ਜਿਹੜੇ ਕਿ ਸ਼ੈੱਡ ਉੱਡੇ ਆ। ਇਸੇ ਹੀ ਜਿਹੜਾ ਕਿ ਸੈਲਰ ਦੇ ਵਿੱਚੋਂ ਅਸੀਂ ਗੱਲ ਕਰਾਂਗੇ, ਜਿਹੜੇ ਕਿ ਇਹ ਧਰਮਪਾਲ ਬਰਾਸ ਨੇ, ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਨੁਕਸਾਨ ਹੋਇਆ ਔਰ ਕਿੰਨੇ ਕੁ ਦਾ ਨੁਕਸਾਨ ਹੋਇਆ ਹੈ। ਔਰ ਜਿਹੜੇ ਇਸ ਹਨੇਰੀ ਝੱਖੜ ਨੇ ਇੱਕ ਸੈਲਰ ਦੀਆਂ ਜਿਹੜੀਆਂ ਕੰਧਾਂ ਗਿਰੀਆਂ ਏ ਔਰ ਕਿਸੇ ਵੀ ਵਕਤ ਜਿਹੜਾ ਕਿ ਅੰਦਰ ਜਿਹੜਾ ਪਿਆ ਅਨਾਜ ਸੀਗਾ ਉਹ ਤਹਿਸ ਨਹਿਸ ਹੋ ਸਕਦਾ ਜੀ। ਹਾਂਜੀ, ਨਮਸਕਾਰ।
ਨਮਸਕਾਰ ਜੀ।
ਪ੍ਰਧਾਨ ਜੀ, ਇਹ ਜਿਹੜਾ ਆਪਣਾ ਸੈਲਰ ਦੇ ਵਿੱਚ ਇਹ ਨੁਕਸਾਨ ਹੋਇਆ ਹੈ, ਕੀ ਲੱਗਦਾ ਤੁਹਾਨੂੰ ਜਿਹੜੇ ਕੱਲ੍ਹ ਹਨੇਰੀ ਆਈ ਆ, ਕਾਫੀ ਜ਼ਿਆਦਾ ਹਨੇਰੀ ਆਈ ਆ, ਉਹਦਾ ਕਰਕੇ ਹੋਇਆ ਜਾਂ ਕਿਵੇਂ ਇਹ ਕੰਧਾਂ ਜਿਹੜੀਆਂ?
ਜਿਹੜੀ ਕੱਲ੍ਹ ਹਨੇਰੀ ਆਈ ਹੈ ਨਾ, ਇਹ ਹਨੇਰੀ ਨਹੀਂ ਤੀ, ਇੱਕ ਤੂਫਾਨ ਤੀ, ਜਿਹਦੇ ਵਿੱਚ ਕਿ ਕਿਸੇ ਵੀ ਬੰਦੇ ਇਨਸਾਨ ਦੇ ਪੈਰ ਨਹੀਂ ਲੱਗਦੇ ਤੇ। ਹਨੇਰੀ ਇੰਨੀ ਜ਼ਬਰਦਸਤ ਸੀ ਕਿ ਸਾਨੂੰ ਖੁਦ ਨੂੰ ਨਹੀਂ ਪਤਾ ਸੀ। ਅਸੀਂ ਸੇਲਾ ਪਲਾਂਟ ਦੇ ਵਿੱਚ ਬੈਠੇ ਤੇ ਸ਼ਾਮ ਨੂੰ 6 ਵਜੇ ਹਨੇਰੀ ਆਈ ਹੈ। ਜਦੋਂ ਸਵੇਰੇ ਸਾਨੂੰ ਅਰਲੀ ਮਾਰਨਿੰਗ ਪਤਾ ਲੱਗਿਆ ਵੀ ਆਪਣੇ ਸ਼ੈਲਰ ਦੀ ਦੀਵਾਰਾਂ ਗਿਰੀਆਂ ਪਈਆਂ ਨੇ, ਅਤੇ ਜਦੋਂ ਅਸੀਂ ਗੋਦਾਮ ਦੇ ਵਿੱਚ ਜਾ ਕੇ ਦੇਖਿਆ ਤਾਂ ਸਾਡੇ ਜਿਹੜੇ ਰਾਈਸ ਸੀ ਉਹਦੇ ਉੱਤੇ ਇੱਟਾਂ ਦੀ ਜਿਹੜੇ ਗਿਰ ਗਈਆਂ, ਉਹਦੇ ਨਾਲ ਸਾਡੇ ਕੱਟੇ ਪਾਟ ਕੇ ਚਾਵਲ ਨੀਚੇ ਗਿਰ ਗਿਆ, ਚਾਵਲ ਦਾ ਬਹੁਤ ਨੁਕਸਾਨ ਹੋਇਆ। ਅਤੇ ਜਿਹੜੀ ਸਾਡੀ ਬਾਊਂਡਰੀ ਤੇ 80 ਫੁੱਟ ਦੀ ਲੰਬੀ ਦੀ, ਕਰੀਬ 80 82 ਫੁੱਟ ਦੀ ਸੀ, ਉਹ ਬਾਊਂਡਰੀ ਬਿਲਕੁਲ ਸਾਫ਼ ਹੋਈ ਪਈ ਮਿਲੀ ਸਾਨੂੰ। ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਇਹ ਕਰਦੇ ਹਾਂ ਕਿ ਉਹ 'ਤੇ ਕੁਦਰਤੀ ਕੋਈ ਇਨਸਾਨ, ਕੋਈ ਬੰਦਾ ਨਹੀਂ ਸੀ। ਜੇ ਕਿਤੇ ਬੰਦਾ ਹੁੰਦਾ ਤਾਂ ਸ਼ਾਇਦ ਬੰਦਾ ਵੀ ਬੜੀ ਮੁਸ਼ਕਲ ਨਾਲ ਬਚਣਾ ਸੀ।
ਕਿਉਂਕਿ ਇਹ ਜਿਹੜਾ ਇੱਕ ਕਾਫੀ ਨੁਕਸਾਨ ਹੋਇਆ ਹੈ ਤੁਹਾਡਾ, ਕੀ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ? ਕਿਉਂਕਿ ਵਪਾਰੀ ਵਰਗ ਨੂੰ ਹਮੇਸ਼ਾ ਮਾਰ ਪੈਂਦੀ ਆ, ਕਈ ਵਾਰੀ ਕਿਤੇ ਉਰਾਂ ਪਰਾਂ ਜਾਂ ਕੋਈ ਵਾਰੀ ਕੋਈ ਇਸ ਤਰ੍ਹਾਂ ਦੀ ਵਪਾਰੀ ਵਰਗ ਜਿਹੜਾ ਹੈ ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੀ ਤੁਸੀਂ ਸਰਕਾਰ ਤੋਂ ਮੰਗ ਕਰੋਗੇ ਕਿ ਇਸ ਤਰ੍ਹਾਂ ਦੇ ਜਿਹੜਾ ਐਡਾ ਵੱਡਾ ਨੁਕਸਾਨ ਹਨੇਰੀ ਦੇ ਨਾਲ ਹੋਇਆ, ਝੱਖੜ ਦੇ ਨਾਲ? ਕਿਉਂਕਿ ਵੈਸੇ ਤਾਂ ਕੱਲ੍ਹ ਜਿਹੜੀ ਹਨੇਰੀ ਆਈ ਸੀ ਉਹਨੇ ਬਹੁਤ ਵੱਡੇ ਇਸ ਇਲਾਕੇ ਦੇ ਵਿੱਚ ਨੁਕਸਾਨ ਕੀਤੇ, ਕਈ ਥਾਵਾਂ 'ਤੇ ਅੱਗ ਵੀ ਲੱਗੀ ਸੀ, ਪਰ ਜਿਹੜੀ ਇਹ ਕੰਧ ਵੀ ਕਾਫੀ ਜ਼ਿਆਦਾ ਡਿੱਗੀ ਆ ਔਰ ਸ਼ੈੱਡ ਉੱਡੇ ਆ, ਕਿ
ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਰਾਈਸ ਮਿਲਰ ਨੇ, ਰਾਈਸ ਸ਼ੈਲਰ ਨੇ, ਇਹ ਹਮੇਸ਼ਾ ਵਾਸਤੇ ਹੀ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਆਪਣਾ ਪਰਪਜ਼ ਘੱਟ ਹੈ ਤੇ ਇਹਦੇ ਵਿੱਚ ਅਨੇਕਾਂ ਹੀ ਲੇਬਰ ਦੇ ਵਰਕਰ ਜੋ ਕੰਮ ਕਰਦੇ ਨੇ ਤੇ ਮੁਲਾਜ਼ਮ ਕੰਮ ਕਰਦੇ ਨੇ। ਉਹਨਾਂ ਨੂੰ ਦੇਖਦੇ ਹੋਏ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਜੋ ਕਿ ਸਾਡਾ ਨੁਕਸਾਨ ਹੋਇਆ, ਵੀ ਸਾਨੂੰ ਜਲਦੀ ਤੋਂ ਜਲਦੀ ਉਹ ਨੁਕਸਾਨ ਸਾਡਾ ਪੂਰਾ ਕੀਤਾ ਜਾਵੇ, ਤਾਂ ਕਿ ਅਸੀਂ ਉਸੇ ਪੋਜੀਸ਼ਨ ਦੇ ਵਿੱਚ ਆ ਜਾਈਏ ਜੋ ਪੋਜੀਸ਼ਨ ਦੇ ਵਿੱਚ ਅਸੀਂ ਪਹਿਲਾਂ ਸੀ।
ਇਹ ਸਨ ਜਿਹੜੇ ਕਿ ਸੈਲਰ ਦੇ ਮਾਲਕ, ਦੱਸ ਰਹੇ ਹਨ ਕਿ ਕਾਫੀ ਜ਼ਿਆਦਾ ਇੱਥੇ ਜਿਹੜੇ ਕਿ ਮਜ਼ਦੂਰਾਂ ਵੱਲੋਂ ਵੀ ਕੰਮ ਕਰਿਆ ਜਾਂਦਾ ਹੈ ਔਰ ਮਿਹਨਤ ਮਜ਼ਦੂਰੀ ਕਰਕੇ ਉਹਨਾਂ ਦਾ ਵੀ ਘਰ ਦੇ ਜਿਹੜੇ ਚੁੱਲ੍ਹੇ ਚੱਲਦੇ ਆ ਇਹਨਾਂ ਸੈਲਰਾਂ ਦੇ ਉੱਤੋਂ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਇਸ ਤਰ੍ਹਾਂ ਦੇ ਵਪਾਰੀ ਵਰਗ ਨੂੰ ਜਿਹੜਾ ਘਾਟਾ ਪੈਂਦਾ ਹੈ, ਉਹਦੀ ਭਰਪਾਈ ਸਰਕਾਰ ਵੱਲੋਂ ਕਿੰਨਾ ਸਮੇਂ ਤੱਕ ਹੋਏਗੀ ਜਾਂ ਇਹ ਐਸੇ ਤਰ੍ਹਾਂ ਹੀ ਇਹਨਾਂ ਦਾ ਜਿਹੜੇ ਨੁਕਸਾਨ ਹੋਇਆ ਹੈ, ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਜਿਹੜੀ ਕੰਧ ਡਿੱਗੀ ਜਾਂ ਸ਼ਟਰ ਡਿੱਗਿਆ ਹੈ, ਉਹਨਾਂ ਦਾ ਇੱਕ ਨੁਕਸਾਨ ਦੀ ਭਰਪਾਈ ਕਰਨ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ।